The Better News ਤੇ ਅਖਬਾਰੀ ਸੁਰਖੀਆਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ। ਅੱਜ ਦੇ ਅਖਬਾਰਾਂ ਦੇ ਵਿੱਚ ਛਪੀਆਂ ਸੁਰਖੀਆਂ ਦੇ ਵਿੱਚ ਸਭ ਤੋਂ ਅਹਿਮ ਹੈ ਕੇਰਲਾ ਤੋਂ ਇੱਕ ਮਹਿਲਾ, ਜਿਸ ਨੂੰ ਯੇਮਨ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਤੇ ਉਸ ਨੂੰ ਅੱਜ ਜਾਣੀ ਕਿ 16 ਜੁਲਾਈ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਇਸ ਮਹਿਲਾ ਤੇ ਇੱਕ ਯੇਮਨ ਵਾਸੀ ਨੂੰ ਕਤਲ ਕਰਨ ਦਾ ਦੋਸ਼ ਹੈ ਤੇ ਇਸ ਨੂੰ ਬਚਾਉਣ ਦੇ ਲਈ ਇਸ ਦੇ ਪਰਿਵਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇੱਕ ਅਰਜ਼ੀ ਦਿੱਤੀ ਗਈ ਸੀ। ਇਸ ਅਰਜ਼ੀ ਤੇ ਸੁਣਵਾਈ ਕਰਦਿਆਂ ਮਾਨਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਇਸ ਮਾਮਲੇ ਵਿੱਚ ਦਖਲ ਦੇਣ ਦੇ ਲਈ ਕਿਹਾ ਸੀ, ਜਿਸ ਉਪਰੰਤ ਹੁਣ ਸਰਕਾਰ ਨੇ ਹੱਥ ਖੜ੍ਹੇ ਕਰ ਦਿੱਤੇ ਨੇ ਤੇ ਕਿਹਾ ਕਿ ਉਹਨਾਂ ਦਾ ਯੇਮਨ ਸਰਕਾਰ ਤੇ ਕੋਈ ਜ਼ੋਰ ਨਹੀਂ ਚੱਲ ਰਿਹਾ। ਜਲੰਧਰ ਤੋਂ ਇੱਕ ਮੰਦਭਾਗੀ ਖਬਰ ਹੈ ਕਿ ਫੌਜਾ ਸਿੰਘ ਦੀ 114 ਸਾਲ ਦੀ ਉਮਰ ਦੇ ਵਿੱਚ ਕੱਲ੍ਹ ਇੱਕ ਗੱਡੀ ਵੱਲੋਂ ਫੇਟ ਮਾਰਨ ਤੋਂ ਬਾਅਦ ਮੌਤ ਹੋ ਗਈ ਹੈ। ਫੌਜਾ ਸਿੰਘ ਦੁਨੀਆ ਦੇ ਸਭ ਤੋਂ ਵੱਡੀ ਉਮਰ ਦੇ ਦੌੜਾਕ ਸੀ ਤੇ ਜੋ ਕੱਲ੍ਹ ਸੈਰ ਕਰਨ ਦੇ ਲਈ ਘਰੋਂ ਨਿਕਲੇ ਤੇ ਉਹਨਾਂ ਨੂੰ ਕਿਸੇ ਗੱਡੀ ਵੱਲੋਂ ਫੇਟ ਮਾਰ ਦਿੱਤੀ ਗਈ। ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਅਗਲੀ ਖਬਰ ਪੰਜਾਬ ਦੇ ਜਲ ਸਰੋਤ ਮੰਤਰੀ ਦਾ ਉਹ ਬਿਆਨ ਹੈ, ਜਿਸ ਵਿੱਚ ਉਹਨਾਂ ਪੰਜਾਬ ਵਿੱਚ ਹਾਲ ਦੀ ਘੜੀ ਹੜ੍ਹਾਂ ਦੇ ਕਿਸੇ ਵੀ ਤਰ੍ਹਾਂ ਦੇ ਖਤਰੇ ਤੋਂ ਇਨਕਾਰ ਕੀਤਾ ਹੈ। ਉਹਨਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਵਿਰੋਧੀ ਧਿਰ ਦੇ ਐਮਐਲਏ ਵੱਲੋਂ ਇਸ ਗੱਲ ਉੱਤੇ ਕੀਤੇ ਗਏ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਇਸ ਸੰਬੰਧੀ ਜੇਕਰ ਹੜ੍ਹ ਆਉਂਦੇ ਨੇ ਤਾਂ ਇੱਕ ਰਣਨੀਤੀ ਘੜ ਰੱਖੀ ਹੈ, ਜਿਸ ਤਹਿਤ ਪਟਿਆਲਾ, ਸੰਗਰੂਰ ਤੇ ਮਾਨਸਾ ਦੇ ਕਈ ਪਿੰਡਾਂ ਵਿੱਚ ਹੜ੍ਹਾਂ ਦੀ ਮਾਰ ਤੋਂ ਕਾਫੀ ਹੱਦ ਤੱਕ ਬਚਾਓ ਕੀਤਾ ਜਾ ਸਕਦਾ ਹੈ। ਇਸ ਸੰਬੰਧੀ ਉਹਨਾਂ ਕਿਹਾ ਕਿ ਸੰਗਰੂਰ ਦੇ ਨਜ਼ਦੀਕ 20 ਕਿੱਲੇ ਜ਼ਮੀਨ ਦਾ ਰਕਬਾ ਅਕਵਾਇਰ ਕਰਕੇ 40 ਫੁੱਟ ਡੂੰਘੇ ਥਾਂ ਵਿੱਚ ਪਾਣੀ ਨੂੰ ਰੋਕ ਲਿਆ ਜਾਵੇਗਾ, ਜਿਸ ਨੂੰ ਸਿੰਚਾਈ ਅਤੇ ਹੋਰ ਕੰਮਾਂ ਦੇ ਲਈ ਵਰਤਿਆ ਜਾ ਸਕੇਗਾ। ਵਧਦੇ ਹਾਂ ਅਗਲੀ ਖਬਰ ਵੱਲ, ਜੋ ਕਿ ਫਤਿਹਗੜ੍ਹ ਸਾਹਿਬ ਦੇ ਇੱਕ ਪਿੰਡ ਬਾਰੇ ਹੈ, ਜਿੱਥੋਂ ਦੀ ਪੰਚਾਇਤ ਨੇ ਯੂਪੀ ਤੇ ਬਿਹਾਰ ਦੇ ਲੋਕਾਂ ਨੂੰ ਪਿੰਡ ਛੱਡ ਜਾਣ ਦੀ ਚਿੱਠੀ ਨੇ ਪੰਜਾਬ ਵਿੱਚ ਸਨਸਨੀ ਫੈਲਾ ਦਿੱਤੀ ਹੈ। ਇਸ ਸੰਬੰਧੀ ਅੱਜ ਲੱਗੀ ਖਬਰ ਮੁਤਾਬਕ ਪਿੰਡ ਦੀ ਪੰਚਾਇਤ ਨੇ ਸਪਸ਼ਟ ਕੀਤਾ ਕਿ ਉਹਨਾਂ ਸਿਰਫ ਮਾੜੇ ਅਨਸਰ, ਜੋ ਕਿ ਪਿੰਡ ਵਿੱਚ ਨਸ਼ਾ ਕਰਦੇ ਸੀ ਤੇ ਚੋਰੀਆਂ ਚਕਾਰੀਆਂ ਨੂੰ ਅੰਜਾਮ ਦਿੰਦੇ ਸੀ, ਸਿਰਫ ਉਹਨਾਂ ਨੂੰ ਹੀ ਪਿੰਡ ਛੱਡਣ ਦੇ ਲਈ ਕਿਹਾ ਸੀ। ਪਿੰਡ ਛੱਡਣ ਦੀ ਖਬਰ ਤੋਂ ਬਾਅਦ ਉੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਪਹੁੰਚੀ, ਜਿਸ ਉਪਰੰਤ ਸਾਰੇ ਮਾੜੇ ਅਨਸਰ ਭੱਜ ਖੜ੍ਹੇ ਹੋਏ ਤੇ ਹੁਣ ਸਿਰਫ ਉਹੀ ਪ੍ਰਵਾਸੀ ਮਜ਼ਦੂਰ ਪਿੰਡ ਵਿੱਚ ਰਹਿ ਗਏ ਨੇ ਜੋ ਮਿਹਨਤ ਕਰਕੇ ਪੈਸਾ ਕਮਾਉਂਦੇ ਨੇ ਤੇ ਜਿਨ੍ਹਾਂ ਦੇ ਸ਼ਨਾਖਤੀ ਕਾਰਡ ਵੀ ਬਣੇ ਹੋਏ ਨੇ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਦੀ ਖਬਰ ਨੂੰ ਵੀ ਤਕਰੀਬਨ ਸਾਰੇ ਅਖਬਾਰਾਂ ਨੇ ਪ੍ਰਮੁੱਖਤਾ ਦੇ ਨਾਲ ਛਾਪਿਆ ਹੈ, ਜਿਸ ਵਿੱਚ ਉਹ ਭਾਰਤ ਦੇ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਨੂੰ ਮਿਲ ਰਹੇ ਨੇ ਤੇ ਉਹਨਾਂ ਤੋਂ ਉਧਾਰ ਲੈਣ ਦੀ ਦਰ ਦੇ ਵਿੱਚ ਇਜ਼ਾਫਾ ਕਰਨ ਦੀ ਗੁਹਾਰ ਲਗਾ ਰਹੇ ਨੇ, ਤਾਂ ਜੋ ਹਾਲ ਵਿੱਚ ਹੋਏ ਹੜ੍ਹਾਂ ਦੀ ਨੁਕਸਾਨ ਦੀ ਭਰਪਾਈ ਹੋ ਸਕੇ। ਇਸ ਖਬਰ ਦੇ ਨਾਲ ਹੀ ਇੱਕ ਹੋਰ ਖਬਰ ਹਿਮਾਚਲ ਦੇ ਸਰਾਜ ਤੋਂ ਲੱਗੀ ਹੈ, ਜਿਸ ਵਿੱਚ ਲਿਖਿਆ ਹੈ ਕਿ ਉੱਥੋਂ ਦੇ ਲੋਕਾਂ ਦਾ ਪੈਸੇ ਤੋਂ ਬਿਨਾਂ ਗੁਜ਼ਾਰਾ ਹੁਣ ਮੁਸ਼ਕਲ ਹੋਇਆ ਪਿਆ ਹੈ। ਭਾਰੀ ਬਾਰਿਸ਼ ਕਾਰਨ ਚੰਡੀਗੜ੍ਹ ਮਨਾਲੀ ਹਾਈਵੇ ਦੇ ਜਾਮ ਹੋਣ ਦੀਆਂ ਖਬਰਾਂ ਵੀ ਅੱਜ ਦੇ ਤਕਰੀਬਨ ਸਾਰੇ ਅਖਬਾਰਾਂ ਨੇ ਨਸ਼ਰ ਕੀਤੀਆਂ ਨੇ। ਨਵੀਂ ਦਿੱਲੀ ਤੋਂ ਸੁਪਰੀਮ ਕੋਰਟ ਦੇ ਇੱਕ ਫੈਸਲੇ ਨੂੰ ਕਈ ਅਖਬਾਰਾਂ ਨੇ ਆਪਣੀ ਸੁਰਖੀ ਬਣਾਇਆ, ਜਿਸ ਵਿੱਚ ਲਿਖਿਆ ਗਿਆ ਹੈ ਕਿ ਜੇਕਰ ਪਤੀ ਜਾਂ ਪਤਨੀ ਇੱਕ ਦੂਜੇ ਦਾ ਚੋਰੀਓਂ ਫੋਨ ਰਿਕਾਰਡ ਕਰਦੇ ਨੇ ਤਾਂ ਉਸ ਰਿਕਾਰਡਿੰਗ ਨੂੰ ਕੋਰਟ ਵਿੱਚ ਤਲਾਕ ਲੈਣ ਦੇ ਲਈ ਪੇਸ਼ ਕਰਦੇ ਨੇ, ਤਾਂ ਉਸ ਰਿਕਾਰਡਿੰਗ ਨੂੰ ਕੋਰਟ ਵੱਲੋਂ ਮੰਨਿਆ ਜਾਵੇਗਾ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਮੀਆਂ ਬੀਬੀ ਚੋਂ ਇੱਕ ਜਣਾ ਇੱਕ ਦੂਜੇ ਦੀ ਰਿਕਾਰਡਿੰਗ ਹੀ ਕਰਨ ਲੱਗ ਪਵੇ, ਤਾਂ ਸਮਝੋ ਅੱਧਾ ਰਿਸ਼ਤਾ ਤਾਂ ਉੱਥੇ ਹੀ ਖਤਮ ਹੋ ਗਿਆ ਹੈ। ਭਾਰਤ ਸਰਕਾਰ ਦੇ ਇੱਕ ਫਰਮਾਨ ਨੂੰ ਕੁਝ ਅਖਬਾਰਾਂ ਨੇ ਕਾਫੀ ਥਾਂ ਦੇ ਕੇ ਛਾਪਿਆ, ਜਿਸ ਵਿੱਚ ਉਹਨਾਂ ਹੁਣ ਸਮੋਸੇ, ਕਚੋਰੀ, ਪੀਜ਼ਾ ਤੇ ਫਰੈਂਚ ਫਰਾਈ ਵਰਗੀਆਂ ਚੀਜ਼ਾਂ ਤੇ ਵੀ ਤੇਲ ਦੀ ਮਾਤਰਾ ਤੇ ਇਸ ਨੂੰ ਖਾਣ ਦੇ ਨਾਲ ਸਰੀਰ ਨੂੰ ਹੋਣ ਵਾਲੇ ਨੁਕਸਾਨ ਸੰਬੰਧੀ ਦਰਸਾਉਣ ਦੇ ਹੁਕਮ ਜਾਰੀ ਕੀਤੇ ਨੇ, ਤਾਂ ਜੋ ਮੋਟਾਪੇ ਅਤੇ ਹੋਰ ਬਿਮਾਰੀਆਂ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ੍ਹ ਫਿਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।